ਪਰਸੈ। Lohaa Kanchan Hiran Hoe Kaisae। ਕਹਿੰਦੇ ਕੋਈ ਲੋਹਾ ਹੈ, ਸੋਨਾ ਨਹੀਂ ਬਣ ਸਕਦਾ। ਅੱਗੇ ਹਿਰਨ ਵਿੱਚ ਅੱਖਰ ਵਰ ਦਿੱਤਾ, ਹਿਰਨ ਦੀਆਂ ਅੱਖਾਂ ਬੜੀਆਂ ਸੋਹਣੀਆਂ ਹੁੰਦੀਆਂ, ਆਕਰਸ਼ਿਤ ਹੁੰਦੀਆਂ। ਗੁਰੂ ਸਾਹਿਬਾਨ ਕਹਿਣ ਲੱਗੇ, ਕਹਿੰਦੇ ਜਿਵੇਂ ਲੋਹੇ ਤੋਂ ਸੋਨਾ ਬਣ ਜਾਏ ਤੇ ਆਕਰਸ਼ਿਤ ਹੋ ਜਾਂਦਾ, ਹਿਰਨ ਦੀਆਂ ਅੱਖਾਂ ਵਰਗਾ, ਹਰ ਕੋਈ ਚੁੱਕਣਾ ਚਾਹੁੰਦਾ, ਹਰ ਕੋਈ ਲੈਣਾ ਚਾਹੁੰਦਾ। ਤੇ ਗੁਰੂ ਸਾਹਿਬਾਨ ਸਮਝਦਾ, Lohaa Kanchan Hiran Hoe Kaisae। ਕਹਿੰਦੇ ਜਿਹੜਾ ਲੋਹਾ ਹੈ ਉਹ ਸੋਨਾ ਬਣ ਕੇ ਹਿਰਨ ਦੀਆਂ ਅੱਖਾਂ ਵਰਗਾ ਆਕਰਸ਼ਿਤ ਕਿਵੇਂ ਹੋ ਸਕਦਾ? ਜਿਉ ਪਾਰਸੇ ਨਾ ਪਰਸੇ। ਜਿੰਨਾ ਚਿਰ ਪਾਰਸ ਪੱਥਰ ਨਾਲ ਛੁਆ ਨਹੀਂ ਜਾਊਗਾ, ਓਨਾ ਚਿਰ ਤਬਦੀਲੀ ਨਹੀਂ ਆਉਣੀ। ਜਿੰਨਾ ਚਿਰ ਸਾਡੀ ਸੁਰਤ ਗੁਰੂ ਦੇ ਸ਼ਬਦ ਨਾਲ ਜੁੜ ਨਹੀਂ ਨਾ ਜਾਊਗੀ, ਓਨਾ ਚਿਰ ਸਾਡੇ 'ਚ ਤਬਦੀਲੀ ਨਹੀਂ ਆਉਣੀ। ਸਾਡੀ ਸੁਰਤ ਸ਼ਬਦ ਨਾਲ ਜੁੜਦੀ ਨਹੀਂ, ਸਾਡੀ ਆਤਮਿਕ ਬਿਰਤੀ ਤੇ ਗੁਰੂ ਚਰਨਾਂ ਨਾਲ ਜੁੜਦੀ ਨਹੀਂ। ਆਪਾਂ ਕਰਨ ਪਾਠ ਡਏ ਹੁੰਦੇ, ਪੜ੍ਹਨ ਬਾਣੀ ਡਏ ਹੁੰਦੇ, ਤੇ ਮਨ ਬਿਰਤੀ ਜੁੜੀ ਕਿੱਥੇ ਹੁੰਦੀ? ਸੰਸਾਰ ਨਾਲ, ਝੂਠੇ ਪਦਾਰਥਾਂ ਨਾਲ। ਆ ਵੀ ਬਣ ਜਾਵੇ, ਆ ਵੀ ਬਣ ਜਾਵੇ, ਮਿਲ ਜਾਵੇ, ਆ ਵੀ ਮਿਲ ਜਾਵੇ। ਸਾਡੀ ਆਤਮਿਕ ਬਿਰਤੀ ਉੱਥੇ ਟਿਕੀ ਹੁੰਦੀ। ਜਿੰਨਾ ਚਿਰ ਤੁਹਾਡੀ ਆਤਮਿਕ ਬਿਰਤੀ ਸੰਸਾਰ ਨਾਲ ਜੁੜੀ ਹੈ, ਗੁਰੂ ਪਿਆਰੋ, ਤੁਸੀਂ ਕਦੀ ਵੇਖਿਆ ਹੋਣਾ ਪਾਰਸ ਪੱਥਰ ਤੇ ਲੋਹਾ ਇਕੱਠੇ ਪਏ ਹੋਣ, ਪਾਰਸ ਪੱਥਰ ਤੇ ਲੋਹਾ ਇਕੱਠੇ ਪਏ ਹੋਣ, ਪਰ ਆਪਸ ਵਿੱਚ ਛੁਆਉਣ ਨਾ ਲੋਹਾ ਤਬਦੀਲ ਨਹੀਂ ਹੁੰਦਾ। ਜਿੰਨਾ ਚਿਰ ਸਾਡੀ ਸੁਰਤੀ ਵੀ ਗੁਰੂ ਦੇ ਸ਼ਬਦ ਨਾਲ ਛੂਹੇਗੀ ਨਹੀਂ, ਟੱਚ ਨਹੀਂ ਕਰੇਗੀ, ਕਹਿੰਦਾ ਆਪਾਂ ਸੁਰਤ ਸ਼ਬਦ ਦਾ ਮਿਲਾਪ ਨਹੀਂ ਨਾ ਹੋਏਗਾ, ਓਨਾ ਚਿਰ ਸਾਡੇ 'ਚ ਕੋਈ ਤਬਦੀਲੀ ਨਹੀਂ ਆਉਣੀ। ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅਸੀਂ, ਠੀਕ ਹੈ, ਜਿੱਥੇ ਮਰਜ਼ੀ ਭੱਜ ਲਈਏ। ਤਾਂ ਇਹ ਗੁਰੂ ਸਾਹਿਬਾਂ ਨੇ ਕਿਹਾ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਕਹਿੰਦੇ ਬਈ ਪ੍ਰਾਣੀ, ਤੂੰ ਧਾਰਮਿਕ ਗ੍ਰੰਥ ਕੋਈ ਵੀ ਸਾਲੋਂ ਸਾਲ ਪੜ੍ਹ ਲਾ, ਮਹੀਨੋਂ ਮਹੀਨੇ ਪੜ੍ਹ ਲੈ, ਸਾਰੀ ਜ਼ਿੰਦਗੀ ਪੜ੍ਹ ਲੈ, ਸਾਰੇ ਸਵਾਸ ਪੜ੍ਹ ਲੈ, ਪਰ ਨਾਨਕ ਲੇਖੇ ਇੱਕ ਗੱਲ ਹੈ। ਕਹਿੰਦਾ ਪਰਮਾਤਮਾ ਦੇ ਦਰ ਤੇ ਇੱਕ ਗੱਲ ਕਬੂਲ ਹੋਣੀ ਹੈ। ਇੱਕ ਗੱਲ ਦਾ ਮਤਲਬ ਕੀ ਹੈ? ਇੱਕ ਸ਼ਬਦ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾਵਾਂ। ਕਹਿੰਦੇ ਇੱਕ ਸ਼ਬਦ ਕਬੂਲ ਹੁੰਦਾ, ਹੋਰ ਹਉਮੈ ਝਖਣਾ ਝਾਖ। ਜੇ ਤੇਰੀ ਸੁਰਤ ਸ਼ਬਦ ਨਾਲ ਨਹੀਂ ਜੁੜਦੀ, ਨਾਮ ਸਿਮਰਨ ਨਹੀਂ ਕਰਦੀ, ਬਾਕੀ ਜੋ ਕੁਝ ਕਰਦਾ ਫਿਰਦਾ ਵਿਅਰਥ ਹੀ ਹੈ, ਵਿਅਰਥ ਹੀ। ਕਿਉਂਕਿ ਜਿੰਨਾ ਚਿਰ ਸਾਡੀ ਆਤਮਿਕ ਬਿਰਤੀ ਗੁਰਬਾਣੀ ਪੜ੍ਹ ਕੇ ਗੁਰਬਾਣੀ ਤੇ ਅਮਲ ਹੀ ਨਹੀਂ ਕਰਦੀ, ਗੁਰੂ ਦੇ ਆਖੇ ਨਹੀਂ ਲੱਗਦੀ, ਗੁਰੂ ਗ੍ਰੰਥ ਦਾ ਕਹਿਣਾ ਹੀ ਨਹੀਂ ਮੰਨਦੀ ਪਈ, ਗੁਰੂ ਰੂਪ ਪਿਆਰੀ ਸਾਧ ਸੰਗਤ ਜ਼ਿੰਦਗੀ ਤਬਦੀਲ ਕਿਵੇਂ ਹੋਏਗੀ? ਤਾਂ ਉਹਨਾਂ ਨੇ ਸਮਝਾਇਆ, ਕਹਿੰਦੇ ਵੀ ਧਿਆਨ ਦੇ, ਜਿਵੇਂ ਕਬੀਰ ਪਾਰਸ ਚੰਦਨੇ ਤਿਨਹਾ ਏਕ ਸੁਗੰਧ, ਕਹਿੰਦੇ ਇਹਨਾਂ 'ਚ ਇੱਕ ਗੁਣ ਆ। ਕਹਿੰਦੇ ਇਸੇ ਤਰ੍ਹਾਂ ਹੀ ਸ਼ਬਦ ਅੰਦਰ ਗੁਣ ਆ, ਗੁਰਬਾਣੀ ਅੰਦਰ ਗੁਣ ਆ, ਗੁਰੂ ਅੰਦਰ ਗੁਣ ਆ। ਪਰ ਧਿਆਨ ਦੇਣਾ, ਇਹ ਤੇਰੇ 'ਚ ਗੁਣ ਉਦੋਂ ਪੈਦਾ ਹੋਊਗਾ ਜਦੋਂ ਤੇਰੀ ਸੁਰਤ ਗੁਰੂ ਦੇ ਚਰਨਾਂ ਨਾਲ ਜੁੜੇਗੀ, ਜਦੋਂ ਤੇਰਾ ਧਿਆਨ ਗੁਰੂ